ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਸੱਤਵਾਂ ਹਿੱਸਾ। ਜਿਸ ਵੇਲੇ ਦਾਨੀ ਭੈਣ ਦਾ ਸਹੁਰਾ ਭੇਜਦਾ ਹੈ ਨਾਈ ਨੂੰ ਚਿੱਠੀ ਦੇ ਕੇ ਜਾਨੀ ਚੋਰ ਕੋਲੇ, ਤੇ ਆ ਕੇ ਉਸਨੇ ਚਿੱਠੀ ਫੜਾਈ ਹੈ। ਜੋ ਕੁਝ ਲਿਖਿਆ ਜਾਨੀ ਚੋਰ ਨੇ ਪੜ੍ਹ ਲਿਆ ਤੇ ਨਾਈ ਨੂੰ ਇਨਾਮ ਦੇ ਕੇ ਮੋੜ ਦਿੱਤਾ ਹੈ। ਆਪ ਚੱਲਿਆ ਨਰ ਸੁਲਤਾਨ ਕੋਲੇ। ਆਓ ਅੱਗੇ ਸੁਣੀਏ। ਹੋ ਨਾਈ ਤਾਈਂ ਮੋੜਤਾ ਦੇ ਕੇ ਲਾਗ ਵਿਹਾਰ, ਇੰਦਰਗੜ੍ਹ ਦੇ ਜਾਣ ਕੋ ਹੋ ਗਿਆ ਤੁਰਤ ਤਿਆਰ। ਉਸੀ ਵਕਤ ਜਾਨੀ ਗਿਆ ਨਰ ਸੁਲਤਾਨ ਦੀ ਵੱਲ, ਆਦਿ ਅੰਤ ਤੋਂ ਲਾ ਕੇ ਜਾਏ ਸੁਣਾਈ ਗੱਲ। ਹੋ ਸੁਣ ਸੁਲਤਾਨ ਦੇਵੰਦਾ ਦਲੇਰੀਆਂ, ਲੈ ਕੇ ਆਪਾਂ ਚੀਜ਼ਾਂ ਚੱਲਾਂਗੇ ਬਥੇਰੀਆਂ। ਸੁਣ ਸੁਲਤਾਨ ਦੇਵੰਦਾ ਦਲੇਰੀਆਂ, ਲੈ ਕੇ ਆਪਾਂ ਚੀਜ਼ਾਂ ਚੱਲਾਂਗੇ ਬਥੇਰੀਆਂ। ਐਦੂੰ ਖੁਸ਼ੀ ਕਿਹੜੀ ਸਾਨੂੰ ਹੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ। ਦਿਨਾਂ ਵਿੱਚ ਕਰੀਏ ਤਿਆਰੀ ਵੀਰ ਨਾ, ਦੇਰ ਨਾ ਸਮਝ ਤੂੰ ਗੁਜ਼ਾਰੀਂ ਵੀਰ ਨਾ। ਸਿੱਟਿਆ ਕਿਉਂ ਦਿਲ ਛਾਤੀ ਠੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ, ਹੋ ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ। ਮੇਘ ਭਾਂਡੇ ਲੀੜਿਆਂ ਦਾ ਬਰਸਾ ਦੀਏ, ਦੁੱਖ ਆਪਾਂ ਦਾਨੀ ਭੈਣ ਦੇ ਉਡਾ ਦੀਏ। ਆਪਾਂ ਕਿਹੜਾ ਘਰੋਂ ਕਮਜ਼ੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ। ਹੋ ਆਪਾਂ ਕਿਹੜਾ ਘਰੋਂ ਕਮਜ਼ੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ। ਤੂੰ ਵੀ ਜਾ ਕੇ ਆਪਦੀ ਤਿਆਰੀ ਕਰ ਲੈ, ਅਸੀਂ ਵੀ ਲਵਾਂਗੇ ਅਸਬਾਬ ਭਰ ਲੈ। ਰੱਖ ਤੂੰ ਹਰੀ ਦੇ ਉੱਤੇ ਡੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ। ਨਾਲੇ ਉਸੇ ਵੇਲੇ ਚਾਚੇ ਨੂੰ ਬੁਲਾ ਲਿਆ, ਸਾਰਾ ਹਾਲ ਕੇਸੋ ਰਾਏ ਨੂੰ ਸੁਣਾ ਲਿਆ। ਚਾਚਾ ਕਹਿੰਦਾ ਕਿਹੜਾ ਤੁਸੀਂ ਹੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ, ਹੋ ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ।
ਖਤ ਭੇਜੋ ਮਾਰਵਾੜ ਦੇ ਦਵਾਰ ਨੂੰ, ਉਹ ਵੀ ਆਵੇ ਲੈ ਕੇ ਆਰ ਪਰਵਾਰ ਨੂੰ। ਉਹਦੇ ਵੱਲੋਂ ਹੋਵੋ ਕਿਉਂ ਕਠੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲੈ ਕੇ ਜ਼ੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ। ਮਿਲਦੇ ਮਿਲਾਉਂਦੇ ਸਾਕ ਬਣਿਆ ਰਹੇ, ਨਹੀਂ ਪਿੱਛੋਂ ਸੁਣ ਮਾਰਵਾੜ ਕੀ ਕਹੇ। ਨਾ ਕੋਈ ਉਹਦੇ ਨਾਲ ਸਾਡਾ ਖੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ। ਲਿਖ ਦੇਵੋ ਚਿੱਠੀ, ਨਾ ਲਗਾਵੋ ਦੇਰੀਆਂ, ਮੰਨ ਲੋ ਜ਼ਰੂਰੀ ਬੱਚਿਆ ਓਏ ਮੇਰੀਆਂ। ਭੇਜੋ ਅਸਵਾਰ ਉਹਦੀ ਓਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ। ਹੋ ਜਿਸ ਵੇਲੇ ਮੂੰਹੋਂ ਏਤਨੀ ਉਚਾਰੀ ਐ, ਜਿਸ ਵੇਲੇ ਮੂੰਹੋਂ ਏਤਨੀ ਉਚਾਰੀ ਐ, ਕਰੀ ਨਾ ਕਿਸੇ ਨੇ ਫੇਰ ਇਨਕਾਰੀ ਐ। ਵਾਰ ਵਾਰ ਆਖਦਾ ਕਿਸ਼ੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ, ਸ਼ੱਕ ਨੂੰ ਭਰਾਂਗੇ ਲਾ ਕੇ ਜ਼ੋਰ ਜਾਨੀਆਂ।